Italy ਦੇ ਇਸੋਲਾ ਦੇ ਵਰੇਸੇ ਵਿੱਚ ਭਾਰਤੀ ਸੱਭਿਆਚਾਰ ਦੀਆਂ ਬਾਤਾਂ ਪਾਉਂਦਾ ਭਾਰਤੀ ਮੇਲਾ ਆਯੋਜਿਤ ਕੀਤਾ ਗਿਆ। ਤਾਂ Italy ਦੇ ਜ਼ਿਲ੍ਹਾ ਕੈਰੇਮੋਨਾ ਦੇ ਕਸਬਾ ਇਸੋਲਾ ਦੇ ਵਾਰੇਸਾ ਵਿਖੇ ਕਮੂਨੇ ਦੇ ਸਹਿਯੋਗ ਨਾਲ ਭਾਰਤੀ ਭਾਈਚਾਰੇ ਵੱਲੋਂ ਭਾਰਤੀ ਮੇਲਾ ਆਯੋਜਿਤ ਕੀਤਾ ਗਿਆ, ਜੋ ਕਿ ਬੇਹੱਦ ਯਾਦਗਾਰ ਨਿਕਲਿਆ। ਇਸ ਮੇਲੇ ਦੀ ਖਾਸ ਗੱਲ ਇਹ ਰਹੀ ਕਿ ਇਸ ਮੇਲੇ ਵਿੱਚ ਭਾਰਤੀ ਭਾਈਚਾਰੇ ਦੇ ਬਾਸ਼ਿੰਦਿਆਂ ਤੋਂ ਜ਼ਿਆਦਾ ਇਟਾਲੀਅਨ ਲੋਕਾਂ ਨੇ ਹਿੱਸਾ ਲਿਆ। ਉਹਨਾਂ ਨੇ ਪੰਜਾਬੀ ਭੰਗੜੇ ਅਤੇ ਭਾਰਤੀ ਫੈਸ਼ਨ ਸ਼ੋਅ ਦਾ ਪੂਰੀ ਤਰ੍ਹਾਂ ਆਨੰਦ ਮਾਣਿਆ। ਇਹ ਭਾਰਤੀ ਮੇਲਾ ਇਸੋਲਾ ਦੇਵਾਰੋਸਾ ਕਸਬੇ ਦੇ ਪਿਆਸੇ ਮੇਨ ਚੌਂਕ ਵਿੱਚ ਕਰਵਾਇਆ ਗਿਆ, ਜਿਸ ਦੀ ਸ਼ੁਰੂਆਤ ਰੰਗਲਾ ਪੰਜਾਬ ਭੰਗੜਾ ਗਰੁੱਪ ਦੀ ਟੀਮ ਨੇ ਭੰਗੜੇ ਦੇ ਜੌਹਰ ਦਿਖਾ ਕੇ ਕੀਤੀ। ਇਸ ਨਾਲ ਵਿਦੇਸ਼ੀ ਲੋਕ ਵੀ ਅਸ਼ ਅਸ਼ ਕਰ ਉੱਠੇ ਅਤੇ ਭੰਗੜੇ ਤੇ ਝੂਮਦੇ ਨਜ਼ਰ ਆਏ। ਇਸ ਤੋਂ ਬਾਅਦ Italy ਦੇ ਮਸ਼ਹੂਰ ਭਾਰਤੀ ਬੁਟੀਕ ਮੇਡ ਇਨ ਹੈਵਨ ਦੇ ਸਹਿਯੋਗ ਦੇ ਨਾਲ ਇੱਕ ਫੈਸ਼ਨ ਸ਼ੋਅ ਕਰਵਾਇਆ ਗਿਆ, ਜਿਸ ਵਿੱਚ ਗੋਰੀਆਂ ਵੱਲੋਂ ਭਾਰਤੀ ਪਹਿਨਾਵੇ ਪਹਿਨ ਕੇ ਇਸ ਫੈਸ਼ਨ ਸ਼ੋਅ ਵਿੱਚ ਹਿੱਸਾ ਲਿਆ ਗਿਆ। ਨੌਜਵਾਨਾਂ ਵੱਲੋਂ ਫੈਸ਼ਨ ਸ਼ੋਅ ਦੌਰਾਨ ਸਜਾਈਆਂ ਦਸਤਾਰਾਂ ਵਿਸ਼ੇਸ਼ ਖਿੱਚ ਦਾ ਕੇਂਦਰ ਬਣੀਆਂ। ਮੇਲੇ ਦੌਰਾਨ ਮਸ਼ਹੂਰ ਭਾਰਤੀ ਖਾਣਿਆਂ ਦੀ ਵਿਸ਼ੇਸ਼ ਸਟਾਲ ਲਗਾਈ ਗਈ, ਜਿਸ ਨੂੰ ਇਟਾਲੀਅਨਾਂ ਨੇ ਖੂਬ ਪਿਆਰ ਦਿੱਤਾ ਅਤੇ ਸਾਰੇ ਮੇਲੇ ਦੌਰਾਨ ਲੰਬੀਆਂ ਕਤਾਰਾਂ ਸਟਾਲ ਤੇ ਵੇਖਣ ਨੂੰ ਮਿਲੀਆਂ। ਇਸ ਮੌਕੇ ਅਤਿੰਦਰਜੀਤ ਸਿੰਘ ਨੇ ਮੰਚ ਦਾ ਸੰਚਾਲਨ ਕੀਤਾ ਅਤੇ ਪੰਜਾਬੀ ਭਾਸ਼ਾ ਦੇ ਵਿੱਚ ਲੋਕਾਂ ਨੂੰ ਪਿਆਰ ਦਾ ਸੁਨੇਹਾ ਦਿੱਤਾ। ਮੇਲੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਜ਼ੋਰਾਵਰ ਸਿੰਘ, ਸੁਖਵਿੰਦਰ ਮਾਨ ਅਤੇ ਸਾਥੀਆਂ ਵੱਲੋਂ ਕਮੂਨੇ ਦੇ ਮੇਅਰ ਜੀਅਨਾ ਪਾਉਲਾ ਗਾਂਸੀ, ਪ੍ਰੋਲੋਕੋ ਕੋਤਾਉਸੀਆ ਰੁਜ਼ੇਰੀ ਅਤੇ ਮੇਲੇ ਵਿੱਚ ਸ਼ਾਮਿਲ ਅਹਿਮ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਤੇ ਧੰਨਵਾਦ ਕੀਤਾ ਗਿਆ। ਹੋਰ ਕੀ ਹੋਇਆ ਇਸ ਮੌਕੇ, ਆਓ ਤੁਹਾਨੂੰ ਦਿਖਾਉਂਦੇ ਹਾਂ।
ਹੋ ਰਿਹਾ ਆ, ਜਿੱਥੇ ਰੰਗਲਾ ਪੰਜਾਬ ਦੀ ਭੰਗੜਾ ਟੀਮ ਡਾਂਸ ਕਰ ਰਹੀ ਆ, ਢੋਲ ਵਜਾ ਰਹੀ ਆ, ਪੰਜਾਬੀ ਕਿਚਨ ਆ ਇੱਥੇ ਔਰ ਮੇਡ ਇਨ ਹੈਵਨ ਦੇ ਆਊਟਫਿਟ ਦਾ ਵੀ ਲਾਤਾ ਵੀ ਸਿਆਸਤ ਦੇ ਵਿੱਚ। ਕਿਆ ਸ਼ਾਨਦਾਰ ਮਜ਼ਾ ਸੀਗਾ! ਔਰ ਗੋਰਿਆਂ ਨੇ ਪੱਗਾਂ ਬੰਨੀਆਂ, ਸ਼ੇਰਵਾਨੀਆਂ ਪਾਈਆਂ, ਕੁੜਤੇ ਪਜਾਮੇ ਪਾਏ, ਪੂਰੇ ਇੰਡੀਅਨ ਅਟਾਇਰ ਦੇ ਵਿੱਚ ਗੋਰੇ ਔਰ ਗੋਰੀਆਂ ਸੀਗੀਆਂ। ਮੇਰਾ ਖਿਆਲ ਇੰਡੀਅਨ ਇੱਕ ਵੀ ਨਹੀਂ ਸੀਗੀ ਤੇ ਇਹ ਸਾਡੀ ਚੋਇਸ ਨਹੀਂ ਸੀ, ਉਹ ਮਾਡਲਸ ਨੇ ਖੁਦ ਅਪਰੋਚ ਕੀਤਾ ਹੈ ਔਰ ਸਾਰੀਆਂ 32 ਮਾਡਲ ਗੋਰੀਆਂ ਸੀ, ਜਿਨ੍ਹਾਂ ਨੇ ਲਹਿੰਗੇ, ਸ਼ਰਾਰੇ, ਸਾਰੇ ਆਊਟਫਿਟ ਪਾਏ ਔਰ ਗੋਰੇ ਮੁੰਡਿਆਂ ਨੇ ਪੱਗਾਂ ਬੰਨੀਆਂ ਔਰ ਸਾਡੇ ਇੱਥੇ ਭਾਜੀ ਨੇ ਪੱਗਾਂ ਬੰਨਣ ਆਏ, ਉਹਨਾਂ ਨੇ ਪੱਗਾਂ ਬੰਨੀਆਂ। ਜਰਨਲਿਸਟ ਜੀ ਆਏ ਨੇ, ਇਸ ਚੀਜ਼ ਨੂੰ ਕਵਰ ਕਰ ਰਹੇ ਆ। ਬਹੁਤ ਸ਼ਾਨਦਾਰ ਇਵੈਂਟ ਹੋਇਆ ਔਰ ਇਹਨਾਂ ਦੇ ਆਰਗੇਨਾਈਜ਼ਰ ਸੀ ਸਾਡੇ ਮਨਪ੍ਰੀਤ ਔਰ ਗੋਰਾ ਰਵੀ ਸਿੰਘ ਲਗਾਤੀ। ਬਹੁਤ ਸੋਹਣਾ ਆਰਗੇਨਾਈਜ਼ ਕੀਤਾ, ਮਜ਼ਾ ਆਇਆ ਦੇਖ ਕੇ। ਭੰਗੜਾ, ਹੁਣ ਇਸ ਟਾਈਮ ਭੰਗੜਾ ਚੱਲ ਰਿਹਾ, ਸਾਰੇ ਇੰਜੋਏ ਕਰਦੇ ਪਏ। ਹੈਪੀ।
Thank you ਤੁਹਾਡਾ ਬਹੁਤ ਬਹੁਤ, ਤੁਸੀਂ ਸਾਰੇ ਆਏ, ਸਾਰਿਆਂ ਨੇ ਸਹਿਯੋਗ ਦਿੱਤਾ ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡਾ ਪਹਿਲਾ ਫੈਸਟੀਵਲ ਸੀਗਾ ਤੇ ਬਹੁਤ ਅੱਛਾ ਗਿਆ ਆ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ। ਬਾਕੀ ਕਮੂਨੇ ਦਾ ਬਹੁਤ ਸਹਿਯੋਗ ਰਿਹਾ ਸਾਨੂੰ, ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ ਤੇ ਗ੍ਰਾਸੇ ਸਾਰਿਆਂ ਦਾ ਜੀ। ਮਨਪ੍ਰੀਤ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਇੰਨਾ ਕੀਤਾ ਉਹਨੇ, ਨਾਲ ਜੋਰੇ ਦਾ ਵੀ।